ਅੱਜ ਆਪਾਂ ਫੇਰ ਤੁਹਾਡੇ ਨਾਲ ਆਪਣੇ ਸ਼ਿਮਲਾ ਮਿਰਚਾਂ ਦੀ ਵੀਡੀਓ ਸ਼ੇਅਰ ਕਰਨ ਲੱਗੇ ਹਾਂ। ਜਿੱਦਾਂ ਕਿ ਆਪਾਂ ਪਹਿਲਾਂ ਜਦ ਛੋਟੇ ਜਿਹੇ ਲਗਾਏ ਸੀ, ਆਪਾਂ ਜਦ ਤੋਂ ਵੀਡੀਓ ਸ਼ੇਅਰ ਕਰਦੇ ਆ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਆਪਾਂ ਬਹੁਤ ਸਾਰੀਆਂ ਮਿਰਚਾਂ ਤੋੜੀਆਂ ਵੀ ਨੇ ਤੇ ਉਸ ਤੋਂ ਬਾਅਦ ਹਲੇ ਵੀ ਇਹਦੇ ਵਿੱਚ ਫੁੱਲ ਵਗੈਰਾ ਵਧੀਆ ਚੱਲ ਰਹੇ ਨੇ, ਫਲ ਵੀ ਲੱਗ ਰਹੇ ਨੇ, ਪੈ ਰਹੇ ਨੇ ਬੂਟਿਆਂ ਨੂੰ। ਤੁਸੀਂ ਦੇਖ ਸਕਦੇ ਹੋ ਆਹ ਤਾਂ ਲੱਗੀ ਹੋਈ ਆਪਣੀ ਲਾਲ ਰੰਗ ਵਾਲੀ ਸ਼ਿਮਲਾ ਮਿਰਚ ਤੇ ਉਧਰਲੀ ਸਾਈਡ ਹੈਗੀ ਹੈ ਪੀਲੇ ਰੰਗ ਦੀ ਸ਼ਿਮਲਾ ਮਿਰਚ। ਚੈੱਕ ਕਰੋ ਜੀ, ਪੀਲਾ ਰੰਗ, ਲਾਲ ਰੰਗ ਤੇ ਉਧਰ ਹਰੇ ਰੰਗ ਦੀ ਮਿਰਚਾਂ ਲੱਗੀਆਂ ਹੋਈਆਂ ਨੇ। ਉਸ ਤੋਂ ਬਾਅਦ ਹਰੀਆਂ ਮਿਰਚਾਂ ਨੇ ਜਿਹੜੀਆਂ ਮੋਟੇ ਵਾਲੀਆਂ ਹੁੰਦੀਆਂ, ਤੁਸੀਂ ਦੇਖ ਸਕਦੇ ਹੋ ਇਹ ਵੀ ਆਪਣਾ ਵਧੀਆ ਚੱਲ ਰਹੀਆਂ ਨੇ। ਤੇ ਇੱਧਰ ਜਿਹੜੀ ਆਪਾਂ ਕਰੇਟਾਂ ਦੇ ਵਿੱਚ ਲਾਈ ਸੀ, ਥੋੜ੍ਹੀ ਛਾਂ ਹੋਣ ਕਰਕੇ ਬੂਟਿਆਂ ਨੇ ਕੱਦ ਬਾਹਲਾ ਹੀ ਕੱਢ ਲਿਆ, ਕਿਉਂਕਿ ਇਹਨਾਂ ਨੂੰ ਹਵਾ ਦੇ ਵਿੱਚ ਜਾ ਕੇ ਲੱਗਦੀਆਂ ਨੇ ਕਿ ਥੋੜ੍ਹਾ ਜਿਹਾ ਧੁੱਪ ਵਗੈਰਾ ਚਾਹੀਦੀ ਹੁੰਦੀ ਹੈ, ਛਾਵੇਂ ਨਹੀਂ ਚੱਲਦੀਆਂ। ਤਾਂ ਜਿੱਥੇ ਤੱਕ ਇਹਦੀ ਕੇਅਰ ਦੀ ਗੱਲ ਕੀਤੀ ਜਾਵੇ, ਕੇਅਰ ਤੁਹਾਨੂੰ ਦੱਸ ਹੀ ਦਿੱਤਾ ਸੀਗਾ ਆਪਾਂ ਨੇ ਜਦ ਵੀ ਕਿਆ ਚੀਜ਼ਾਂ ਆਪਾਂ ਇਹਦੇ ਵਿੱਚ ਪਾਉਂਦੇ ਹਾਂ। ਇਹ ਥੋੜ੍ਹੇ ਜਿਹੇ ਲੇਟ ਲਾਈਆਂ ਸੀਗੀਆਂ, ਇਹਨਾਂ ਦੇ ਵਿੱਚ ਵੀ ਫਲ ਫੁੱਲ ਆਉਣਾ ਸਟਾਰਟ ਹੋ ਚੁੱਕਿਆ ਹੈ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਕੋਈ ਸਪਰੇਅ ਤਾਂ ਕੀਤੀ ਨਹੀਂ ਕਿਉਂਕਿ ਘਰਾਂ ਦੇ ਵਿੱਚ ਲਾਈ ਹੋਈ, ਘਰ ਦੇ ਵਿੱਚ ਹੀ ਆਪਣੇ ਲਾਈ ਹੋਈ ਹੈ, ਇਹ ਔਰਗੈਨਿਕ ਤਰੀਕੇ ਨਾਲ ਲਗਾਉਂਦੇ ਆ। ਤੇ ਇਹਦੇ ਵਿੱਚ ਖਾਦ, ਜਿੱਥੇ ਤੱਕ ਖਾਦ ਆਪਾਂ ਲਿਕੁਇਡ ਜਿਹੜਾ ਪਾਣੀ ਪਾਉਂਦੇ ਆਪਾਂ ਉਹਦੇ ਨਾਲ ਐਡ ਕਰਕੇ ਪਾਉਂਦੇ, ਉਹ ਵੀ ਤੁਹਾਨੂੰ ਦਿਖਾ ਦਿੰਦੇ। ਆਹ ਆਪਣੀ ਲਿਕੁਇਡ ਖਾਦ ਆ, ਤੁਸੀਂ ਦੇਖ ਸਕਦੇ ਹੋ, ਖਾਦ ਵਾਲਾ ਪਾਣੀ ਕਹਿ ਸਕਦੇ ਹਾਂ ਇਹਨੂੰ। 20 ਲੀਟਰ ਦੇ ਵਿੱਚ ਆਪਾਂ ਇੱਕ ਆਹ ਵਾਲਾ ਡੱਬਾ ਭਰ ਕੇ ਪਾ ਦਿੰਦੇ ਹਾਂ, ਫਿਰ ਸਾਰੇ ਪੌਦਿਆਂ ਨੂੰ ਰੂਟੀਨ ਦੇ ਵਿੱਚ ਆਹੀ ਖਾਦ ਪਾਉਂਦੇ ਹਾਂ। ਇਹ ਖਾਦ ਨੂੰ ਜਿਹੜਾ ਬਣਾਉਣ ਦਾ ਤਰੀਕਾ ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਆਪਾਂ ਇਹ ਗਰੀਨ ਹਰੇ ਖਾਦ ਹੁੰਦੀ ਆ, ਉਹਦੇ ਨਾਲ ਬਣਾਉਂਦੇ ਆ। ਉਹ ਕਿਵੇਂ, ਜਿਵੇਂ ਕਿ ਇਹੋ ਜਿਹਾ ਘਾਹ ਫੂਸ ਜਿੰਨਾ ਵੀ ਆਪਣੇ ਇੱਥੋਂ ਨਿਕਲਦਾ, ਆਪਾਂ ਸਾਰਾ ਉਹੀ ਬਾਲਟੀ ਦੇ ਵਿੱਚ ਪਾਉਂਦੇ ਰਹਿੰਦੇ ਹਾਂ। ਇਹ ਸਮਝ ਲਓ ਮਹੀਨੇ ਕੁ ਦੇ ਵਿੱਚ ਡੀਕੰਪੋਸਟ ਪੂਰੇ ਤਰੀਕੇ ਨਾਲ ਹੋ ਜਾਂਦਾ। ਜਿੰਨੇ ਵੀ ਫਲ ਵਾਲੇ ਛਿਲਕੇ ਵਗੈਰਾ ਹੁੰਦੇ ਆ, ਉਹ ਵੀ ਚਾਹੇ ਤੁਸੀਂ ਪਾ ਸਕਦੇ ਹੋ ਸਬਜ਼ੀਆਂ ਵਗੈਰਾ ਦੇ, ਤੇ ਆਪਣਾ ਵਧੀਆ ਖਾਦ ਤਿਆਰ ਹੋ ਜਾਂਦੀ ਹੈ। ਸਾਰੇ ਬੂਟਿਆਂ ਨੂੰ ਆਪਾਂ ਇਹ ਪਾ ਸਕਦੇ ਹਾਂ, ਚਾਹੇ ਤੁਹਾਡੇ ਪੱਕੇ ਪਰਮਾਨੈਂਟ ਫੁੱਲਾਂ ਵਾਲੇ ਆ, ਫਲ ਵਾਲੇ ਆ, ਜਿਹੜੇ ਮਰਜ਼ੀ ਬੂਟੇ ਨੂੰ ਪਾਓ ਤੁਸੀਂ ਇਹ, ਔਰ ਬੂਟੇ ਵਧੀਆ ਚੱਲਦੇ ਨੇ। ਉਹਦਾ ਰਿਜ਼ਲਟ ਤੁਸੀਂ ਦੇਖ ਹੀ ਸਕਦੇ ਹੋ, ਘਾਹ ਵੀ ਵਧੀਆ ਹੋ ਰਿਹਾ, ਬੂਟਿਆਂ ਨਾਲੋਂ ਜ਼ਿਆਦਾ ਵਧੀਆ ਘਾਹ ਚੱਲਦਾ। ਤੇ ਆਪਾਂ ਇਹੀ ਘਾਹ ਨੂੰ ਅੱਗੇ ਫਿਰ ਤੋਂ ਖਾਦ ਦੇ ਲਈ ਇਸਤੇਮਾਲ ਕਰ ਸਕਦੇ ਹਾਂ। ਠੀਕ ਹੈ। ਆਹ ਮਿਰਚਾਂ ਨੇ ਆਪਣੀਆਂ ਗੋਲ ਵਾਲੀਆਂ ਤਾਂ ਵਧੀਆ ਚੱਲਦੀਆਂ ਨੇ ਇਹਦੀਆਂ। ਬਾਕੀ ਆਪਾਂ ਖਰਬੂਜਾ ਦਿਖਾ ਦਿੰਦੇ ਹਾਂ ਇਸੀ ਵੀਡੀਓ ਦੇ ਵਿੱਚ, ਦੇਖ ਸਕਦੇ ਹੋ ਤੁਸੀਂ, ਥੋੜ੍ਹਾ ਇੱਕ ਸਾਈਜ਼ ਬੜਾ ਹੋ ਚੁੱਕਿਆ, ਲੇਕਿਨ ਇਹ ਆਪਾਂ ਬਥੇਰੀ ਕੋਸ਼ਿਸ਼ ਕੀਤੀ ਸੀ, ਬਹੁਤ ਖਰਬੂਜੇ ਆਪਣੇ ਖਰਾਬ ਹੋਏ ਨੇ, ਜਿਵੇਂ ਮੱਖੀ ਦੇ ਵਿੱਚ ਹੋਲ ਕਰਕੇ ਆਂਡੇ ਦੇ ਦਿੰਦੀ ਆ ਤਾਂ ਉਹ ਖਰਬੂਜਾ ਖਰਾਬ ਹੋ ਜਾਂਦਾ। ਤੇ ਗੁਆਰ ਦੀਆਂ ਫਲੀਆਂ ਦੇ ਵਿੱਚ ਫੁੱਲ ਆਉਣਾ ਸਟਾਰਟ ਹੋਇਆ ਹੋਇਆ, ਹਲੇ ਫਲ ਸਟਾਰਟ ਨਹੀਂ ਹੋਇਆ ਇਹਨੂੰ। ਤੇ ਇੱਕ ਆਹ ਬੇਲ ਆਪਣੇ ਆਪ ਹੀ ਉੱਗ ਆਈ ਸੀ, ਕਿਸ ਚੀਜ਼ ਦੀ ਹੈ ਇਹਦੀ ਹਲੇ ਆਪਾਂ ਨੂੰ ਪਤਾ ਨਹੀਂ ਲੱਗਿਆ। ਦੇਖਣ ਨੂੰ ਤਾਂ ਐਂ ਲੱਗਦੀ ਜਿਵੇਂ ਖਰਬੂਜਾ ਹੀ ਹੁੰਦਾ।